ਹਾਂਜੀ ਸਰ, ਨਾਮ ਤੁਹਾਡਾ?
ਸਰ ਜੀ, ਮੇਰਾ ਨਾਮ ਮੰਗਾ ਸਿੰਘ।
ਜੀ, ਅ, ਕਿਹੜੇ ਪਿੰਡ ਤੋਂ ਔਰ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਆ?
ਜੀ, ਸਾਡਾ ਨਵਾਂ ਹਸਤਾ ਪਿੰਡ ਜੀ।
ਜੀ।
ਨਵਾਂ ਹਸਤਾ ਸਾਡਾ ਪਿੰਡ ਜੀ, ਮਤਲਬ ਬਾਰਡਰ ਤੇ ਪੱਟੀ ਤੇ ਆ।
ਜੀ।
ਇਹ ਸਾਰਾ ਬਾਰਡਰ ਪੱਟੀ ਹੈ।
ਜੀ।
ਬਾਰਡਰ ਪੱਟੀ ਤੇ ਲੋਕ ਸਾਰੀ ਉਮਰ ਤਾਂ ਆਹੀ ਕੰਮ ਹੈ, ਅਸੀਂ ਬਸ ਮਾਰਾਂ ਹੀ ਚੱਲਦੇ ਹੋਏ ਆ। ਕਦੇ ਤਾਂ ਹੜ੍ਹ ਦੀ ਮਾਰ ਸਾਨੂੰ ਆ, ਸਾਨੂੰ ਕਦੇ ਜੰਗ ਦੀ ਮਾਰ ਆ। ਕੋਈ ਵਿਚਾਰਾ ਬਸ ਸਮਾਨ ਬਣਾਉਂਦਾ ਦਿਹਾੜੀ ਦੱਪਾ ਕਰਕੇ, ਟੁੱਟੇ ਹੀ ਜਾਂਦੇ ਸਾਡੇ ਸਮਾਨ ਦਾ।
ਜੀ, ਜੇ ਇਹ ਕਾਰਨ ਹਰ ਵਾਰ ਜਿਹੜਾ ਹੜ੍ਹ ਆ ਜਾਂਦਾ ਹੈ, ਇਹਦੇ ਤੇ ਕੋਈ ਪੱਕੀ ਜਿਹੜੀ ਆ ਰੋਕ ਨਹੀਂ ਲਗਾਈ ਜਾ ਸਕਦੀ ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂਜੀ। ਕਿਉਂ ਜੀ, ਵਾਧੂ ਲੱਗਦੀ ਹੈ। ਕਿਉਂਕਿ ਇਹਨਾਂ ਕੋਲ ਪੈਸਾ ਨਹੀਂਗਾ ਇਹਨਾਂ ਕੋਲ, ਇਹ ਭੁੱਖੇ ਬੈਠੇ ਆ। ਦੱਸੋ, ਇਹਨਾਂ ਕੋਲ ਸਭ ਕੁਝ ਆ।
ਜੀ।
ਇਹਨਾਂ ਆਦੇ ਘਰ ਪਹਿਲਾਂ ਭਰੇ ਆ ਨਾ।
ਜੀ।
ਇੱਥੇ ਆਉਣਗਾ ਪਹਿਲਾਂ ਲੱਖ ਦੀ, ਹੁਣ ਆਹ ਡੇਢ ਦੋ ਦੋ ਲੱਖ ਦਾ ਮੁਆਵਜ਼ਾ ਚਾਹੀਦਾ ਇਹਨੂੰ ਘੱਟ ਤੋਂ ਘੱਟ। ਕਈ ਸਾਲ ਨਹੀਂ ਆਉਂਦਾ ਉਹਦਾ।
ਪ੍ਰਸ਼ਾਸਨ ਜਦੋਂ ਆਉਂਦਾ ਹੈ, ਉਹਨਾਂ ਵੱਲੋਂ ਕੀ ਸੁਝਾਅ ਤੇ ਕੀ ਜਿਹੜਾ?
ਪ੍ਰਸ਼ਾਸਨ ਵੀਰ ਜੀ ਠੀਕ ਹੈ ਜੀ, ਪ੍ਰਸ਼ਾਸਨ ਆਪਾਂ ਇਹ ਨਹੀਂ ਕਹਿੰਦੇ ਕੋਈ ਪ੍ਰਸ਼ਾਸਨ ਹੁਣ ਆਉਣ ਆਏ ਹਾਲਾਤ ਹਾਲ ਦੀ ਘੜੀ ਜਿਹੜਾ ਇਸ ਟਾਈਮ ਜਿਹੜਾ ਮੌਕੇ ਦਾ ਮਾਲਕ ਆ,
ਜੀ।
ਆਪਾਂ ਸਾਨੂੰ ਪਤਾ ਭਗਵੰਤ ਮਾਨ ਹੀ ਹੈ ਸੀਐਮ।
ਜੀ। ਜੀ।
ਜਨਤਾ ਨੇ ਨੁਮਾਇੰਦਾ ਚੁਣਿਆ, ਕਿਉਂ ਚੁਣਿਆ ਸੀ? ਇੱਕ ਵਿਸ਼ਵਾਸ ਪਾਤਰ ਵੀ ਸਾਡਾ ਕੁਝ ਭਲਾ ਹੀ ਕਰੇਗਾ।
ਜੀ। ਜੀ।
ਤੇ ਪਹਿਲਾਂ ਝੂਠ ਮਾਰ ਮਾਰ ਤੇ ਮੁਰਗੀਆਂ ਦੇਊਂਗਾ, ਉਹ ਕੋਈ ਮੁਆਵਜ਼ੇ ਦੇਊਂਗਾ। ਇਹ ਆਪ ਅ, ਛੰਡ ਕੇ ਚੰਗਾ ਤਗੜਾ ਜਿਹਾ ਪੈਗ ਹੈ ਉੱਥੇ ਹੈ ਉਹ ਦੇਸੀ ਪੀ ਲਈ ਬਸ, ਆਪਾਂ ਕੀ ਲੈਣਾ?
ਜੀ ਜੀ। ਜੀ।
ਵਿਆਹ ਵੂ ਕਰਾ ਕੇ ਤੇ ਬੈਠੇ ਨਿਕਲੇ ਘਰੇ, ਤਾਂ ਅਸੀਂ ਕੀ ਲੈਣਾ
ਜੀ।
ਕਿਸੇ ਤੋਂ?
ਜੀ।
ਇੱਥੇ ਦੁਨੀਆ ਪਾ ਕਿੰਨੀ ਭੁੱਖੀ ਮਰੀ ਜਾਂਦੀ, ਕਿਸੇ ਨੂੰ ਹੈ ਪਤਾ?
ਨਹੀਂ, ਜੇਕਰ ਇਸ ਇਲਾਕੇ ਦੇ ਵਿੱਚ ਜਿਵੇਂ ਇੰਨਾ ਪਾਣੀ ਹੈ, ਜੇ ਵੋਟਾਂ ਹੁੰਦੀਆਂ ਫੇਰ, ਜੇ ਇਲੈਕਸ਼ਨ ਹੁੰਦਾ ਫੇਰ ਕਿਸ ਤਰ੍ਹਾਂ ਪ੍ਰਸ਼ਾਸਨ ਮੰਨ ਲਓ ਆਉਂਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਫਿਰ ਤਾਂ ਵੀਰ ਜੀ ਤੁਸੀਂ ਦੱਸੋ ਵੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਇਸ ਟਾਈਮ ਇਹਨਾਂ ਬਾਰੇ।
ਨਹੀਂ, ਖੁੱਲ੍ਹ ਕੇ ਦੱਸੋ, ਕੋਈ ਗੱਲ ਨਹੀਂ।
ਵੀ ਇਹਨਾਂ ਬੰਦਿਆਂ ਨੇ ਕੀ ਕਰਨਾ ਸੀਗਾ ਫਿਰ ਤਾਂ ਪੈਰ ਵੀ ਫੜਦੇ ਆ, ਹੱਥ ਵੀ ਜੋੜਦੇ ਆ, ਐ ਗਧੇ ਨੂੰ ਪਿਓ ਕਹਿੰਦੇ ਆ ਵੀ ਸਾਡਾ ਤੂੰ ਪਿਓ ਬਣ ਜਾ, ਭਰਾ ਬਣ ਕੇ ਸਾਡਾ ਪਿਓ ਬਣ ਜਾ, ਜਿਵੇਂ ਜਿਵੇਂ ਬਣ ਜਾਂਦਾ।
ਜੀ। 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 ਨਿੱਕਾ ਵੱਡਾ ਪਿਓ ਬਣ ਜਾ।
ਹਾਂ, ਨਿੱਕਾ ਵੱਡਾ ਬਣ ਜਾ, ਜਿਵੇਂ ਤੇਰੇ ਬਸ ਬਣ ਜਾ ਬਸ ਸਾਡਾ।
ਜੀ।
ਤੇ ਮੈਂ ਨਾ ਸ਼ੁਕਰਗੁਜ਼ਾਰ ਆ ਫਿਰ ਵੀ। ਚਲੋ ਇੱਕ ਮਿੰਟ, ਆਪਣੇ ਉਸ ਦਿਨ ਆਪਣੇ ਆਏ ਸੀਗੇ ਇੱਥੇ ਰਾਜਾ ਵੜਿੰਗ ਸਾਹਿਬ ਜੀ, ਉਹਨਾਂ ਦੀ ਇੱਕ ਗੱਲ ਤਾਂ ਮੈਨੂੰ ਲੱਗੀ ਚੰਗੀ ਇੱਥੇ ਦੀ, ਵੀ ਇੱਥੋਂ ਦਾ ਵੀ ਸਾਡੇ ਤੇ ਸਰਕਾਰ ਤਾਂ ਅਸਰ ਨਹੀਂ ਹੈਗੀ, ਚਲੋ ਪਰ ਡੇਢ ਸਾਲ ਰਹਿੰਦਾ ਹੈ ਸਾਡਾ ਜੀ।
ਜੀ। ਜੀ। ਜੀ।
ਹੁਣ ਦੋ ਹਜ਼ਾਰ ਸੱਤ ਦੀ ਜ਼ਮੀਨਾਂ ਸੀ ਜਿਹੜੀਆਂ, ਮੰਨ ਕੇ ਚੱਲ ਉਣੰਜਾ ਸੀ ਬਾਦਲ ਸਰਕਾਰ ਤੋਂ ਪੱਕੀਆਂ,
ਜੀ। ਜੀ।
ਹੁਣ ਤੋੜੀਆਂ ਕਿਹਨਾਂ ਨੇ? ਆ ਜਿਹੜੀ ਆ ਬੈਠੇ ਆ ਪਟਵਾਰੀ ਪਟੂਰੀ ਤਹਿਸੀਲਦਾਰ, ਇਹਨਾਂ ਨੇ ਪੈਸੇ ਖਾ ਕੇ ਕਿਹਨਾਂ ਤੋੜ ਤੇ ਪਰਾਂ ਮਾਰੀਆਂ।
ਨਹੀਂ, ਇਹ ਟੁੱਟੀਆਂ ਵੀ ਤਾਂ ਕਾਂਗਰਸ ਸਰਕਾਰ ਦੇ ਵਿੱਚ ਹੀ ਹੈ।
ਕੌਣ ਟੁੱਟੀਆਂ? ਉਹਨਾਂ ਨੂੰ ਕਾਂਗਰਸ ਸਰਕਾਰ ਦੇ ਵਿੱਚ ਬਈ ਜੀ ਉੱਥੇ ਨਾ ਇਹਨਾਂ ਨੂੰ ਪੂਰਾ ਉਹਨਾਂ ਨੇ ਜਿਵੇਂ ਆਪਾਂ ਸਰਕਾਰ ਦਾ ਮੁਆਵਜ਼ਾ ਇਹ ਆਪਾਂ ਇੰਨੇ ਪੱਕੀ ਕਰਨ ਦਾ ਸਰਕਾਰੀ ਜਿਹੜਾ ਆਪਾਂ ਨੂੰ ਮਿਲਦਾ ਹੈ ਦਰਜਾ ਸਰਕਾਰ ਦਾ, ਜੇ ਆਪਾਂ ਹੱਕ ਬਣਦਾ ਜੇ ਆਪਾਂ ਟੈਕਸ ਦੇ ਉਮਰ ਜੀ ਲਾ ਲਓ ਜ਼ਮੀਨ ਦਾ ਜੀ, ਵੀ ਜਿਵੇਂ ਕਿੱਲੇ ਦਾ ਪਹੁੰਚ ਗਿਆ ਤਾਂ ਕਿੱਲਾ ਬਚ ਗਿਆ, ਤੇ ਦੋ ਕਿੱਲੇ ਦਾ ਮੰਨ ਚੱਲ ਨਹੀਂ ਪਹੁੰਚਿਆ, ਉਹ ਤੂੰ ਇਹ ਖਾਦ ਆਪ ਗਏ, ਉਹ ਤੋਂ ਪਰਸੈਂਟ ਨੇ ਆਖਿਆ ਕੋਈ ਟੁੱਟਣਾ ਸੀ ਨਾ ਕਰਦਾ।
ਜੀ ਜੀ ਜੀ। ਜੀ ਜੀ ਠੀਕ ਹੈ
ਹੁਣ ਤੇਰੀ ਜੇਬ 'ਚ ਮੰਨ ਕੇ ਚੱਲ ਜ਼ਿੰਮੇਦਾਰ ਤੇਰੀ ਲਾ ਦੀ ਜੇਬ 'ਚ ਅਸੀਂ ਤੈਨੂੰ ਦੋ ਸੌ ਰੁਪਇਆ ਦੇ ਦਈਏ
ਜੀ। ਜੀ
ਵੀ ਆਹ ਫਲਾਣੇ ਬੰਦੇ ਨੂੰ ਦੇਣੇ ਆ, ਤੇ ਪੰਜਾਹ ਰੁਪਇਆ ਮੰਨ ਕੇ ਚੱਲ ਤੂੰ ਅਗਾਂਹ ਪਜਾਮੇ ਦਾ ਲੱਖ ਡੇਢ ਸੌ ਤੂੰ ਜੇਬ 'ਚ ਜਾਵੇਂ, ਤੇ ਫਿਰ ਉਹ ਤੈਨੂੰ ਕੀ ਲੋਕ ਕਹਿਣਗੇ?
ਜੀ ਜੀ। ਵੀ ਕਹਿਣ ਤੋਂ ਮਤਲਬ ਇਹ ਪ੍ਰਸ਼ਾਸਨ ਦੇ ਜਿਹੜੇ ਕੁਛ ਅਧਿਕਾਰੀ ਨੇ ਚੁਣਿੰਦਾ, ਉਹਨਾਂ ਵੱਲੋਂ ਇਹ ਜਿਹੜੀ ਹੇਰਫੇਰ ਕੀਤੀ ਗਈ ਹੈ।
ਹਾਂ, ਮੈਂ ਤਾਂ ਨਾ ਸਾਰੇ ਸਸਪੈਂਡ ਕਰਕੇ ਪਰੇ ਘਰੇ ਪਾਉਣ ਲਾਉਣ ਝੋਨਾ ਕਰੀ ਤੇ ਆ ਕੇ ਲੱਗ ਪਤਾ ਜਾਵੇ ਇਹਨਾਂ ਨੂੰ ਕੋਈ।
ਜੀ।
ਇਹਨਾਂ ਦੇ ਕੋਠੇ ਭਰ ਲਏ ਉਮਰਾਂ ਦੇ ਪੈਸੇ। ਸੱਤ ਬਲ ਸੀ ਪਟਵਾਰੀ ਪਹਿਲਾਂ ਇੱਥੇ ਰਿਹਾ, ਉਹਨੇ ਬੜਾ ਗੰਦ ਘੋਲਿਆ ਇੱਥੇ ਆ ਕੇ।
ਜੀ ਜੀ
ਕਾਫੀ ਅਫਸਰ ਬੜੇ ਗਣੇ ਪਏ ਇੱਥੋਂ ਦੇ, ਉਹਨੇ ਕੋਠੇ ਭਰ ਲਏ, ਪਰ ਇੰਨਾ ਹੈ ਵੀ ਇਹਨਾਂ ਦੇ ਰਹਿਣਾ ਕੱਖ ਨਹੀਂ।
ਜੀ ਠੀਕ।
ਬ- ਇੰਨਾ ਬਾਬਾ ਨਾਨਕ ਦੇ ਲੰਗਰ ਨਾ ਹੁੰਦਾ ਨਾ ਤੇ ਮੇਰੇ ਹਿਸਾਬ ਵਿੱਚ ਇੱਥੇ ਛੁੱਟੀ ਸੀਗੀ ਸਾਰੀ।
ਜੀ ਜੀ। ਜਿਹੜਾ ਇੱਥੇ ਲਗਾਤਾਰ ਜਿਹੜੇ ਲੰਗਰ ਚੱਲੀ ਜਾਂਦੇ ਆ, ਇਹ ਕਿਹਨਾਂ ਵੱਲੋਂ ਜਿਹੜੇ ਚਲਾਏ ਜਾ ਰਹੇ?
ਇਹ ਸੰਸਥਾ ਚਲਾ ਰਹੀ ਕੋਈ
ਜੀ।
ਸੰਸਥਾ ਆ ਰਹੀ ਹੈ ਕੋਈ ਇੱਧਰੋਂ ਆਪਣੇ ਅਹ, ਕਾਂਗਰਸ ਦੇ ਵੱਲੋਂ ਕੋਈ ਰਾਜਾ ਵੜਿੰਗ ਸਾਹਿਬ ਜੀ ਆਏ ਨੇ, ਉਹਨਾਂ ਕਿਹਾ ਸੀਗਾ ਵੀ ਤੁਸੀਂ ਚਲੋ ਕੋਈ ਜਿਹਨੇ ਕਰਦੇ ਹਾਂ ਅਸੀਂ, ਕੋਈ ਹੋਰ ਵੀ ਕੋਈ ਸਿੰਗਰ ਆ ਰਿਹਾ ਭਰਾ, ਕੋਈ ਜਿਵੇਂ ਵੀ ਅਭੀ ਉਹ ਆ ਰਿਹਾ ਕੋਈ।
ਜੀ
ਬਾਕੀ ਆ ਜਿਹੜੇ ਆ ਆ ਨਾ ਹੁਣ ਝਾੜੂ ਸਰਕਾਰ ਜੀ ਜਿਹੜੀ ਇਹ ਇਹ ਲੰਗਰ ਇਹ ਉਨ- ਉਹਨਾਂ ਦਾ ਲਿਆ ਕੇ ਤੇ ਨਾ ਸਾਡੀ ਮੋਹਰ ਲੱਗ ਅਸੀਂ- ਅਸੀਂ ਵੰਡਣ ਜਾਣਾ ਹੈ।
ਜੀ ਠੀਕ ਹੈ।
ਆਦਾ ਇਹ ਪੁਆਇੰਟ ਬਣਾਉਂਦੇ, ਸਾਡਾ ਚੱਲੇ ਕੰਮ।
ਜੀ ਠੀਕ ਹੈ।
ਸ਼ੌਂਕ ਸੀ ਵਿਆਹ ਕਰਾਉਣ ਤੇ ਨਾ ਕਰਾ ਲਿਆ, ਬਸ ਗੱਲ ਖਤਮ ਹੋਣਾ।
ਤੇ ਹੈਲਪ ਕਿੰਨੀ ਕੀਤੀ ਉਹਨਾਂ ਵੱਲੋਂ?
ਚੱਲ ਵੇਖ ਹੀ ਰਿਹਾ ਤੂੰ ਆਪ ਹੁਣ ਕਿੰਨੀ ਕੋਈ ਵੀ ਆ ਬੈਠੇ ਨੂੰ ਵਿਚਾਰੇ ਡਾਂਗਾਂ ਨਾਲ ਲੈਣਗੇ ਉਹਨਾਂ ਦੇ। ਇਹ ਅੰਦਰ ਮੂੰਹ ਤੇ ਖੁਸ਼ੀ ਹੈ ਉਹਨਾਂ ਦੇ, ਅੰਦਰ ਅੰਦਰ ਸਰ ਪਾਟੇ ਪਏ ਹੋਣਾ।
ਕੀ ਮਤਲਬ? ਜੀ ਜੀ। ਇਹ ਕਿਸ ਤਰ੍ਹਾਂ ਬਿਆਨ ਕਰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਅੱਗੇ ਇਹਨਾਂ ਵੱਲੋਂ ਕੀਤਾ ਜਾਵੇਗਾ?
ਇਹਨਾਂ ਵੱਲੋਂ ਤਾਂ ਵੀਰ ਜੀ ਗੱਲ ਸੁਣਾ ਮੇਰੀ ਵੀ ਜਿਹੜਾ ਪਹਿਲੀ ਗੱਲ ਤੁਹਾਨੂੰ ਖੱਡੇ ਖੁੱਡੇ ਜਿੰਨੇ ਪਾਂਗੇ ਦੋ ਢਾਈ ਲੱਖ ਰੁਪਏ ਮੰਨ ਕੇ ਚੱਲ ਚਾਹੀਦਾ ਵੀ ਇੱਕ ਲੱਖ ਵੀਹ ਹਜ਼ਾਰ ਚ ਮਤਲਬ ਪਹਿਲੀ ਗੱਲ ਤੈਨੂੰ ਦੇਣਾ ਕੀ ਪੰਜ ਚਾਰ ਸੌ ਅ, ਛੇ ਅ, ਪਿਛਲੇ ਤਿੰਨ ਇਹਨਾਂ ਨੂੰ ਪੈਸੇ ਕਿੰਨੇ ਕੁ ਅਠਵੰਜਾ ਸੌ ਕੁ ਸਤਵੰਜਾ, ਉਹ ਹੀ ਨਹੀਂ ਇਹਨੂੰ ਪੂਰੇ ਪਹੁੰਚੇ ਪਹਿਲੀ ਗੱਲ।
ਜੀ।
ਹੁਣ ਅਠਵੰਜਾ ਸੌ ਵੀ ਇਹ ਪੂਰਾ ਆ ਜਾਊਗਾ? ਤੁਸੀਂ ਆਪ ਦੱਸੋ ਸਿਆਣੇ ਬਣੇ ਜੇ ਕਿ ਆਪਾਂ ਲਵਾਈ ਵੀ ਦੇਣੀ ਕੋਈ ਠੇਕੇ ਵਾਲੇ ਵਿਚਾਰੇ ਮਰ ਗਏ ਜ਼ਮੀਨ ਕੋਈ ਬੰਦਾ।
ਜੀ ਜੀ ਜੀ।
ਇਹਨਾਂ ਨੇ ਤਾਂ ਗੰਦ ਹੀ ਪਾਤਾ ਜਿੰਨਾ ਕਹਿ ਦੋ ਵੀ ਇਹਨਾਂ ਨੂੰ ਘੱਟ ਤੋਂ ਘੱਟ ਇੱਕ ਲੱਖ ਵੀਹ ਤੋਂ ਪਲੱਸ ਤੋਂ ਚਾਹੀਦਾ ਪਹਿਲੀ ਗੱਲ ਤਾਂ, ਜਿਵੇਂ ਹਾਲਾਤ ਹੋਈ ਜਾਂਦੇ ਆ, ਜਿਵੇਂ ਪਾਣੀ ਵੱਧਦਾ ਉਵੇਂ ਇਹਨਾਂ ਦੇ ਪੈਸੇ ਵਧੀ ਜਾਂਦੇ ਗੱਲ ਲਾਉਣਾ।
ਜੀ ਜੀ। ਤੇ ਕੀ ਲੱਗਦਾ ਹੈ ਜਦੋਂ ਇਹ ਪਾਣੀ ਸੁੱਕੇਗਾ ਤਾਂ ਕੀ ਕਣਕ ਦੀ ਫਸਲ ਹੈ ਜਿਹੜੀ ਬੀਜੀ ਜਾ ਸਕਦੀ ਹੈ?
ਮੇਰੇ ਹਿਸਾਬ 'ਚ ਪੰਜਾਹ ਸਾਲ ਨਹੀਂ ਬਚਣੀ ਜਿਵੇਂ ਕੰਮ ਚੱਲੀ ਜਾਂਦਾ ਇੱਥੇ।
ਇਹ ਪਹਿਲਾਂ ਵਿਚਾਰੇ ਪਛੜੇ ਲੋਕ ਨੇ, ਕੀ ਕਰਨ ਦੇ?
ਜੀ।
ਮਸੇ ਵਿਚਾਰੇ ਗੁਜ਼ਾਰਾ ਕਰਦੇ ਨੇ। ਕੋਈ ਇੱਥੇ ਕਹਿੰਦਾ ਫਲਾਣਾ ਪੀ ਕੇ ਆਣ ਦਾਰੂ, ਆਪ ਤਾਂ ਬਹੁਤ ਦਾਰੂ ਨਹੀਂ ਪੀਂਦਾ ਭਗਵੰਤ ਮਾਨ।
ਜੀ।
ਵੋਟਾਂ ਮੰਗਣ ਤਾਂ ਰੱਜਣ ਰੱਜ ਕੇ ਉੱਥੇ ਆ ਹਲਕੇ ਰਲਾਂ ਵਿੱਚ ਪਹਿਲਾਂ, ਉਦੋਂ ਕੀ ਸੀ? ਕੋਈ ਫਲਾਣਾ ਕਹਿੰਦਾ ਤੂੰ ਪੀ ਕੇ, ਅਗਲਾ ਤਾਂ ਹੁਣ ਦੁਖੀ ਤਾਂ ਅਗਲੇ ਪੀਣਗੇ ਹੁਣ, ਅਗਲੇ ਗਾਲਾਂ ਵੀ ਕੱਢਣਗੇ। ਮੈਂ ਤਾਂ ਕਹਿੰਦਾ ਜਿੰਨੇ ਸੰਸਥਾ ਆਪਣੀ ਬੈਠੀ ਨਾ ਵਿਚਾਰੇ, ਜਿੰਨੇ ਵੀ ਆਪਣੇ ਭਰਾ ਕਿੱਥੋਂ ਵੀ ਆਏ ਆ, ਕਿੱਥੋਂ ਮਰਜ਼ੀ ਆਵੇ ਆਪਾਂ
ਜੀ,
ਵੀ ਇੰਨਾ ਕੋ ਆਪਾਂ ਬਖਸ਼ੇ ਨਹੀਂ ਪਿਆ ਤਾਂ ਚੁੱਪ ਕਰਕੇ ਨਾ ਵੀ ਹੁਣ ਜਦੋਂ ਵੀ ਇਹਨਾਂ ਓਟ ਓਟ ਪਾਉਣੀ ਆ ਆਦਾ ਸੋਚ ਸਮਝ ਤੇ ਪਾਓ ਬਸ।
ਜੀ, ਠੀਕ।